ਉਹ ਬੰਦੇ ਦਾ ਟ੍ਰਾਇਲ ਚੱਲੂਗਾ, ਉਹਨੂੰ ਫਾਸਟ ਟਰੈਕ 'ਚ ਲੈ ਸਕਦੇ ਹੋ।
ਕਾਨੂੰਨ ਬਣਾਓ, ਕਾਨੂੰਨ ਬਣਾਓ, ਕਾਨੂੰਨ ਬਣਾਓ।
ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਨਿਕੇਸ਼ ਸ਼ਰਮਾ। ਸੋ ਪੰਜ ਸਾਲਾ ਹਰਵੀਰ ਸਿੰਘ ਦਾ ਇੱਕ ਦਰਿੰਦੇ ਦੇ ਵੱਲੋਂ ਉਸ ਨੂੰ ਘਰ ਦੇ ਲਾਗਿਓਂ ਕਿਡਨੈਪ ਕਰਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਲਗਾਤਾਰ ਹੁਸ਼ਿਆਰਪੁਰ ਹੀ ਨਹੀਂ ਪੰਜਾਬ ਭਰ ਦੇ ਵਿੱਚ ਇਸ ਘਟਨਾ ਦਾ ਵਿਰੋਧ ਜਤਾਇਆ ਜਾ ਰਿਹਾ ਹੈ। ਤਾਂ ਅੱਜ ਵੀ ਸਵੇਰੇ ਹੁਸ਼ਿਆਰਪੁਰ ਦੇ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਸਿੰਘ ਸਭਾ ਵਿਖੇ ਉਸ ਬੱਚੇ ਦੀ ਆਤਮਿਕ ਸ਼ਾਂਤੀ ਦੇ ਲਈ ਪਾਠ ਰੱਖਿਆ ਗਿਆ ਸੀ। ਤਾਂ ਉਸ ਤੋਂ ਬਾਅਦ ਸ਼ਹਿਰ ਦੇ ਵਿੱਚ ਰੋਸ ਮਾਰਚ ਕੱਢਿਆ ਜਾ ਰਿਹਾ ਹੈ। ਤਾਂ ਮਿੰਨੀ ਸੈਕਟਰੀਏਟ ਵਿਖੇ ਅਸੀਂ ਮੌਜੂਦ ਹਾਂ, ਜਿੱਥੋਂ ਕਿ ਵੱਖ-ਵੱਖ ਸਿੱਖ ਜਥੇਬੰਦੀਆਂ ਦੇ ਆਗੂਆਂ ਦੇ ਵੱਲੋਂ ਮੰਗ ਪੱਤਰ ਡੀਸੀ ਮੈਮ ਨੂੰ ਸੌਂਪਿਆ ਗਿਆ ਹੈ। ਸੋ ਗੱਲਬਾਤ ਵੀ ਕਰਾਂਗੇ। ਸਰ, ਅੱਜ ਬੱਚੇ ਦੀ ਆਤਮਿਕ ਸ਼ਾਂਤੀ ਦੇ ਲਈ ਗੁਰਦੁਆਰਾ ਸਾਹਿਬ ਵਿਖੇ ਪਾਠ ਰੱਖਿਆ ਗਿਆ ਸੀ, ਹੁਣ ਮੰਗ ਪੱਤਰ ਤੁਸੀਂ ਸੌਂਪਣ ਆਏ ਹੋ, ਕੀ ਕੁਝ ਵਿੱਚ ਮੈਂਸ਼ਨਡ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਹਿਲਾਂ ਤਾਂ ਜਿਹੜੀ ਇਹ ਬਹੁਤ ਜ਼ਿਆਦਾ ਦਰਿੰਦਗੀ ਹੋਈ ਹੈ, ਬਹੁਤ ਜ਼ਿਆਦਾ ਘਿਨਾਉਣੀ ਕਰੂਰਤਾ ਵਾਲੀ ਇਹ ਘਟਨਾ ਵਾਪਰੀ ਆ। ਕਿਸੇ ਮਾਂ ਪਿਓ ਕੋਲੋਂ ਇੱਕ ਛੋਟਾ ਜਿਹਾ ਉਹਦਾ ਫੁੱਲ ਖਿੜਨ ਖਿੜਨ ਤੋਂ ਪਹਿਲਾਂ ਹੀ ਉਹਨੂੰ ਉਹਨੂੰ ਮਧੋਲ ਦਿੱਤਾ ਗਿਆ। ਇਹਦੇ ਨਾਲ ਹਰ ਅੱਖ ਨਮ ਹੋਈ ਆ, ਹਰ ਅੱਖ ਰੋਈ ਆ, ਹਰ ਹਿਰਦਾ ਵਲੂੰਧਰਿਆ ਗਿਆ। ਇਹ ਹੋਇਆ ਕਿਹਨਾਂ ਵੱਲੋਂ ਆ? ਇਹ ਹੋਇਆ ਜਿਹੜਾ ਪ੍ਰਵਾਸੀ ਬੰਦਾ, ਜਿਹੜਾ ਯੂਪੀ ਵਿੱਚੋਂ ਬਲਾਤਕਾਰ ਦੀ ਸਜ਼ਾ ਤਿੰਨ ਸੌ ਛਿਹੱਤਰ ਤਹਿਤ ਸਜ਼ਾ ਭੁਗਤ ਗਿਆ ਸੱਤ ਸਾਲ, ਉਹਨੇ ਆਣ ਕੇ ਕ੍ਰਾਈਮ ਕੀਤਾ। ਜਦੋਂ ਇਹ ਕ੍ਰਾਈਮ ਹੁੰਦਾ ਉਦੋਂ ਸਾਡੇ ਲੋਕ ਜਾਗਦੇ ਆ। ਪਿਛਲੇ ਦਿਨ ਪਿਛਲੇ ਸਾਲ ਡੇਢ ਕੁ ਸਾਲ ਪਹਿਲਾਂ ਹਰਖੋਵਾਲ ਪਿੰਡ ਵਿੱਚ ਤਿੰਨ ਕੁ ਸਾਲ ਦੀ ਬੱਚੀ ਨਾਲ ਇਦਾਂ ਦੀ ਦਰਿੰਦਗੀ ਹੋਈ ਸੀ, ਉਹਦੀ ਮੌਤ ਹੋਈ ਸੀ। ਇੱਥੇ ਹੀ ਆਪਾਂ ਇਕੱਠੇ ਹੋਏ ਸੀ, ਪਰ ਸਾਨੂੰ ਚੇਤਾ ਭੁੱਲ ਜਾਂਦਾ। ਅੱਜ ਉਸ ਹਰਵੀਰ ਬੱਚੇ ਦੀ ਜਿਹੜੀ ਕਲਕਾਰੀ ਆ, ਜਿਹੜੀ ਚੀਕ ਆ, ਜਿਹੜੀ ਪੁਕਾਰ ਆ, ਉਹ ਆ ਸਾਰੀ ਸੰਗਤ ਨੂੰ ਖਿੱਚ ਕੇ ਲਿਆਈ ਆ। ਇਹ ਸੰਗਤ ਮੰਗਦੀ ਕੀ ਹੈ ਕਿ ਇਹਨਾਂ ਪ੍ਰਵਾਸੀਆਂ ਦੀ ਆਧਾਰ ਕਾਰਡ ਨਾ ਬਣਾਏ ਜਾਣ, ਇਹਨਾਂ ਦੀ ਵੋਟ, ਇਹਨਾਂ ਨੂੰ ਵੋਟ ਦਾ ਹੱਕ ਨਾ ਦਿੱਤਾ ਜਾਵੇ, ਇਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਕੀਤੀ ਜਾਵੇ ਰੇਲ ਗੱਡੀ ਤੋਂ ਉਤਰਿਆਂ ਸਾਰ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਕੋਈ ਹੋਰ ਹਰਵੀਰ ਇਹਨਾਂ ਦੀ ਦਰਿੰਦਗੀ ਦਾ ਸ਼ਿਕਾਰ ਨਾ ਹੋ ਸਕੇ। ਸਾਡਾ ਪੀਸਫੁਲੀ ਪ੍ਰੋਟੈਸਟ ਸੀਗਾ, ਅਸੀਂ ਕੋਈ ਡਾਂਗ ਸੋਟੇ ਨਾਲ ਕਿਸੇ ਨੂੰ ਭਜਾਉਣ ਦੇ ਹਾਮੀ ਨਹੀਂ ਆ, ਕਿਉਂਕਿ ਇਹ ਜਿੰਨੇ ਲੋਕ ਆਏ ਨੇ ਸਵੇਰੇ ਤੇ ਸ਼ਾਮ ਕਹਿੰਦੇ ਨੇ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਜਿਹੜਾ ਸ਼ਰਨ ਆਉਂਦਾ ਉਹਨੂੰ ਦੇਗ ਦਿੰਦੇ ਨੇ, ਜਿਹੜਾ ਚੜ੍ਹ ਕੇ ਆਉਂਦਾ ਉਹਨੂੰ ਤੇਗ ਦਿੰਦੇ ਨੇ। ਪਰੰਤੂ ਅੱਜ ਡੀਸੀ ਹੁਸ਼ਿਆਰਪੁਰ ਨੂੰ ਇਹ ਸਿੱਖ ਜਥੇਬੰਦੀਆਂ ਤੇ ਮਜ਼ਦੂਰ ਜਥੇਬੰਦੀਆਂ ਦਾ ਹਜੂਮ ਇਹ ਕਹਿਣ ਆਇਆ ਕਿ ਜੇ ਸਮਾਂ ਰਹਿੰਦਿਆਂ ਹੋਇਆਂ ਉਸ ਦਰਿੰਦੇ ਦੀ ਵੈਰੀਫਿਕੇਸ਼ਨ ਕੀਤੀ ਹੁੰਦੀ ਤੇ ਅੱਜ ਜਿਹੜਾ ਹਰਵੀਰ ਆ ਉਹ ਮਾਪਿਆਂ ਦੀ ਗੋਦੀ ਵਿੱਚ ਖੇਡਦਾ ਹੁੰਦਾ। ਉਹ ਅੱਜ ਜਿਹੜਾ ਇੱਕ ਘਰ ਦਾ ਚਿਰਾਗ ਬੁਝ ਗਿਆ ਹੋਇਆ, ਜਿਹੜਾ ਛੋਟਾ ਜਿਹਾ ਫੁੱਲ ਮਧੋਲ ਦਿੱਤਾ ਗਿਆ, ਉਹ ਸਿਰਫ ਤੇ ਸਿਰਫ ਇਸ ਕਰਕੇ ਹੋਇਆ ਕਿ ਪ੍ਰਸ਼ਾਸਨ ਦੀ ਅਣਗਹਿਲੀ ਕਰਕੇ। ਹੁਣ ਇਹ ਕਹਿੰਦੇ ਨੇ ਕਿ ਬਾਈ ਬੰਦੇ ਸਾਡੇ ਕੋਲ ਹੋਰ ਨੇ ਜਿਹੜੇ ਬਗੈਰ ਆਇਡੈਂਟੀ ਤੋਂ ਕ੍ਰਿਮੀਨਲ ਬੈਕਗਰਾਉਂਡ ਦੇ ਨੇ, ਆਇਡੈਂਟੀਫਾਈ ਕੀਤੇ ਨੇ। ਇਦੋਂ ਮਗਰੋਂ ਤੰਬਾ ਨਾ ਫੂਕਿਆ ਜਾਵੇ, ਪਹਿਲਾਂ ਹੀ ਇਹਨਾਂ ਲੋਕਾਂ ਨੂੰ ਜਿਹੜਾ ਹੈਗਾ ਆਇਡੈਂਟੀਫਾਈ ਕਰਕੇ ਤੇ ਪਬਲਿਕ ਪਬਲਿਕ ਵਿੱਚ ਵੀ ਨਸ਼ਰ ਕੀਤਾ ਜਾਵੇ ਤਾਂ ਕਿ ਲੋਕੀ ਅਵੇਅਰ ਹੋ ਸਕਣ। ਤੇ ਇਹ ਜਿਹੜੇ ਥਾਂ ਜਿੱਥੇ ਕਿਤੇ ਦੇਖੀ ਵਿਹਲੀ ਜਗ੍ਹਾ ਸ਼ਾਮਲਾਟ ਝਾੜੂ ਮਾਰ ਕੇ ਬੈਠ ਜਾਂਦੇ ਨੇ, ਫੂਡ ਦਾ ਇਹ ਕੰਮ ਕਰਦੇ ਨੇ, ਫੂਡ ਸੇਫਟੀ ਦੀ ਕੋਈ ਵੀ ਇਹ ਜਿਹੜੀ ਕੰਡੀਸ਼ਨ ਨੂੰ ਪੂਰਾ ਨਹੀਂ ਕਰਦੇ, ਬਹੁਤ ਗੰਦਗੀ ਕੁਝ ਲੋਕ ਫੈਲਾ ਰਹੇ ਨੇ, ਸਾਰੇ ਨਹੀਂ। ਇਹਨਾਂ ਦੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ ਤੇ ਸਖਤ ਤੋਂ ਸਖਤ ਹਰਵੀਰ ਦੇ ਜਿਹੜੇ ਕਾਤਲ ਆ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ।
ਬਾਬਾ ਜੀ, ਇਹ ਜਿਵੇਂ ਕਿ ਕਹਿ ਲਈਏ ਅਸੀਂ, ਇਹ ਇੱਕ ਸ਼ੁਰੂਆਤ ਹੋਈ ਹੈ ਇਸ ਮੁਹਿੰਮ ਦੀ, ਮੰਗ ਮਤੇ ਪਾਏ ਜਾ ਰਹੇ ਨੇ ਪਿੰਡਾਂ ਦੇ ਵਿੱਚ, ਕੁਝ ਪੰਜਾਬੀ ਹੋਈ ਪੰਜਾਬੀਆਂ ਦਾ ਵਿਰੋਧ ਕਰ ਰਹੇ ਨੇ ਇਸ ਘਟਨਾ ਨੂੰ ਲੈ ਕੇ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ? ਕਿਉਂਕਿ ਇਹ ਇੱਕ ਜਾਣੇ ਦਾ ਨਹੀਂ, ਸਾਨੂੰ ਸਾਰਿਆਂ ਨੂੰ ਰਲ ਕੇ ਇਸ ਨੂੰ ਨੇਪਰੇ ਚਾੜਨਾ ਪਵੇਗਾ ਜੀ।
ਦੇਖੋ ਜੀ, ਜਿਹੜੇ ਵੀਰ ਉਹ ਕਰ ਰਹੇ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਜਦੋਂ ਕਿਸੇ ਦੇ ਘਰ ਲੱਗੀ ਹੁੰਦੀ ਆ ਤੇ ਉਦੋਂ ਬਸੰਤਰ ਲੱਗਦਾ, ਜਦੋਂ ਆਪਣੇ ਘਰ ਲੱਗਦੀ ਅੱਗ ਆ। ਅੱਜ ਜੇ ਹਰਵੀਰ ਦੇ ਮਾਤਾ ਪਿਤਾ ਦਾ ਚਿਰਾਗ ਬੁਝਿਆ ਤੇ ਉਹਨਾਂ ਨੂੰ ਪੁੱਛ ਕੇ ਦੇਖੋ ਉਹਨਾਂ ਦਾ ਦੁੱਖ ਕੀ ਆ। ਇਹ ਥਾਂ ਥਾਂ ਹੋ ਰਹੀ ਆ, ਇਹ ਥਾਂ ਥਾਂ ਦੇ ਉੱਤੇ ਬਦਫੈਲੀਆਂ ਕਰ ਰਹੇ ਨੇ ਗਲਤ ਲੋਕ। ਇਸ ਕਰਕੇ ਇਹ ਜਿਹੜੀ ਮੁਹਿੰਮ ਹੈਗੀ ਆ, ਇਹ ਇਹ ਕੋਈ ਕੋਈ ਇੱਦਾਂ ਦੀ ਅੱਤਵਾਦੀ ਮੁਹਿੰਮ ਨਹੀਂ ਹੈਗੀ ਜਾਂ ਕੋਈ ਇਹ ਵੱਖਵਾਦੀ ਮੁਹਿੰਮ ਨਹੀਂ ਹੈਗੀ। ਇਹ ਸਿਰਫ ਤੇ ਸਿਰਫ ਸੁਚੇਤਤਾ ਦੀ ਗੱਲ ਆ ਕਿ ਆਪ ਸੁਚੇਤ ਹੋਈਏ ਤੇ ਪਬਲਿਕ ਨੂੰ ਸੁਚੇਤ ਕਰੀਏ। ਸਾਨੂੰ ਸਾਰੇ ਪੰਜਾਬੀਆਂ ਨੂੰ ਇਕੱਠੇ ਹੋ ਕੇ ਇਹ ਜਿਹੜਾ ਵੇਖੋ, ਇਹ ਅਸੀਂ ਇਸ ਗੱਲ ਤੋਂ ਡਿਨਾਈ ਨਹੀਂ ਕਰ ਸਕਦੇ ਕਿਉਂਕਿ ਸਾਡਾ ਇੱਥੇ ਦਾ ਨੌਜਵਾਨ ਕੰਮਕਾਰ ਤੋਂ ਬਾਗੀ ਆ, ਨਹੀਂ ਕਰਦਾ। ਬਿਹਾਰੀ ਆਉਂਦੇ ਨੇ, ਯੂਪੀ ਦੇ ਆਉਂਦੇ ਨੇ, ਕੰਮਕਾਰ ਆਉਂਦੇ ਨੇ, ਜੀ ਸਦਕੇ ਆਉਣ, ਪਰ ਉਹ ਇੱਥੇ ਦੇ ਆਣ ਕੇ ਰੈਜ਼ੀਡੈਂਸ ਨਾ ਬਣਨ, ਪ੍ਰਾਪਰਟੀ ਦੇ ਮਾਲਕ ਨਾ ਬਣਨ, ਵੋਟ ਦਾ ਅਧਿਕਾਰ ਨਾ ਹੋਵੇ। ਹਿਮਾਚਲ 'ਚ ਨਹੀਂ ਹੈ, ਰਾਜਸਥਾਨ 'ਚ ਨਹੀਂ ਹੈ ਜ਼ਮੀਨ ਲੈਣ ਦਾ, ਪ੍ਰਾਪਰਟੀ ਦੇ ਮਾਲਕ ਹੋਣ ਦਾ, ਵੋਟ ਦਾ, ਫਿਰ ਉੱਤਰਾਖੰਡ 'ਚ ਨਹੀਂ ਆ, ਤੇ ਫਿਰ ਇਸੇ ਤਰਜ਼ ਦੇ ਉੱਤੇ ਸਾਡੀ ਸਰਕਾਰ ਕਿਉਂ ਨਹੀਂ ਬਣਾਉਂਦੀ ਤੇ ਸਾਡਾ ਸਾਰਾ ਸਮਾਜ ਇਕੱਠਾ ਕਿਉਂ ਨਹੀਂ ਹੁੰਦਾ? ਇਹ ਅੱਜ ਜਿਹੜੇ ਲੋਕ ਫੋਕੀ ਸ਼ੋਹਰਤ ਵਾਸਤੇ, ਚੰਦ ਵੋਟਾਂ ਦੀ ਲਾਲਚ ਵਾਸਤੇ ਪੁੱਠੇ ਸਿੱਧੇ ਬਿਆਨ ਦਿੰਦੇ ਨੇ, ਉਹਨਾਂ ਨੂੰ ਸਮਝ ਜਾਣਾ ਚਾਹੀਦਾ ਕਿ ਇਹ ਪੰਜਾਬ ਦੇ ਨਾਲ ਧਰੋਕ ਮਾਰੇ ਨੇ।
ਭਾਈ ਸਾਹਿਬ, ਇਸ ਘਟਨਾ ਨੂੰ ਲੈ ਕੇ ਬਹੁਤ ਹੀ ਨਿੰਦਣਯੋਗ ਇਹ ਘਟਨਾ ਹੈ, ਅਸੀਂ ਕਹਿ ਸਕਦੇ ਹਾਂ, ਸ਼ਬਦਾਂ ਦੇ ਵਿੱਚ ਵੀ ਬਿਆਨ ਨਹੀਂ ਕੀਤਾ ਜਾਊਗਾ। ਪੰਜਾਬੀਆਂ ਨੂੰ ਇਕਜੁੱਟ ਹੋਣਾ ਚਾਹੀਦਾ ਹੈ, ਕੀ ਸੁਨੇਹਾ ਦੇਣਾ ਚਾਹੋਗੇ? ਤੁਸੀਂ ਵੀ ਇੱਥੇ ਪਹੁੰਚੇ ਹੋ ਜੀ।
ਮੈਂ ਤੇ ਇਹਦੇ ਸੰਬੰਧ 'ਚ ਇਹ ਸੁਨੇਹਾ ਦੇਣਾ ਚਾਹੁੰਦਾ, ਜੋ ਮੇਰੇ ਜ਼ਿਹਨ ਦੇ ਵਿੱਚ ਚੱਲਦਾ, ਜੋ ਆਪਾਂ ਦੇਖ ਪਾ ਰਹੇ ਹੈਗੇ ਆ ਵੀ ਇਹ ਸਾਰਾ ਕੁਝ ਸਰਕਾਰ ਦੀ ਸ਼ਹਿ ਤੇ ਹੋਣ ਡਿਆ। ਦਰਅਸਲ ਸਰਕਾਰ, ਕੇਂਦਰ ਦੀ ਸਰਕਾਰ ਦੀ ਮੈਂ ਗੱਲ ਕਰਦਾ, ਕੇਂਦਰ ਦੀ ਸਰਕਾਰ ਚਾਹੁੰਦੀ ਹੈ ਕਿ ਇਵੇਂ ਹੋਵੇ। ਕੇਂਦਰ ਦੀ ਸਰਕਾਰ ਚਾਹੁੰਦੀ ਹੈ ਕਿ ਪੰਜਾਬ ਦੀ ਧਰਤੀ ਦੇ ਉੱਪਰੋਂ ਪੰਜਾਬੀਆਂ ਦੀ ਗਿਣਤੀ ਘਟ ਜਾਵੇ। ਸਰਕਾਰ ਚਾਹੁੰਦੀ ਹੈ ਕਿ ਇੱਥੇ ਪ੍ਰਵਾਸੀਆਂ ਦੀ ਗਿਣਤੀ ਵੱਧ ਜਾਵੇ। ਦਰਅਸਲ ਕੇਂਦਰ ਦੀ ਸਰਕਾਰ ਦਾ ਜਿਹੜਾ ਏਜੰਡਾ ਹੈ ਨਾ ਜੀ, ਹਿੰਦੂ, ਹਿੰਦੀ ਔਰ ਹਿੰਦੁਸਤਾਨ ਦਾ, ਕੇਂਦਰ ਦੀ ਸਰਕਾਰ ਦਾ ਜਿਹੜਾ ਏਜੰਡਾ ਆ, ਇੱਕ ਰਾਸ਼ਟਰ, ਇੱਕ ਭਾਸ਼ਾ ਤੇ ਇੱਕ ਝੰਡਾ।
ਸੋ ਉਹ ਆਪਣੇ ਉਸ ਏਜੰਡੇ ਦੇ ਤਹਿਤ ਪੰਜਾਬ ਦੀ ਧਰਤੀ ਦੇ ਉੱਪਰ, ਜਿੱਥੇ ਕਦੀ ਸਿੱਖ ਬਹੁ ਗਿਣਤੀ ਵਸੋਂ ਵਾਲਾ ਸੂਬਾ ਹੋਇਆ ਕਰਦਾ ਸੀ ਪੰਜਾਬ, ਸੋ ਅੱਜ ਇੱਥੇ ਪੰਜਾਬੀਆਂ ਦੀ ਵੀ ਗਿਣਤੀ ਘਟ ਗਈ ਹੈਗੀ ਆ। ਸੋ ਇਹ ਉਹਨਾਂ ਦੀ ਨੀਤੀ ਦਾ ਹਿੱਸਾ ਆ। ਹੁਣ ਜੇ ਕੋਈ ਇਸ ਸੰਬੰਧ ਵਿੱਚ ਇਹ ਗੱਲ ਕਹੇ, ਸਾਡੇ ਆਪਣੇ ਬੰਦੇ ਕਈ ਵਾਰ ਸਵਾਲ ਚੁੱਕਣ ਡਹਿ ਪੈਂਦੇ ਆ ਵੀ ਕਿਹੜਾ ਸਰਕਾਰ ਉਹਨਾਂ ਨੂੰ ਕਹਿੰਦੀ ਆ ਵੀ ਤੁਸੀਂ ਆ ਕੇ ਕਬਜ਼ੇ ਕਰੋ। ਉਹਦਾ ਜਵਾਬ ਇਹ ਹੈਗਾ ਭਈ ਸਰਕਾਰ ਸਰਕਾਰ ਨੇ ਕਬਜ਼ਾ ਥੋੜ੍ਹੀ ਕਰਵਾਉਣਾ ਆਉਣਾ ਹੁੰਦਾ, ਨਾ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਉਣਾ, ਨਾ ਭਗਵੰਤ ਮਾਨ ਨੇ ਕਬਜ਼ਾ ਕਰਨ ਆਉਣਾ। ਕਬਜ਼ਾ ਕਰਨ ਦੀ ਨੀਅਤ ਤਕਰੀਬਨ ਜਿਨ੍ਹਾਂ ਬੰਦਿਆਂ ਵਿੱਚ ਹੁੰਦੀ ਆ, ਉਹ ਕਬਜ਼ੇ ਕਰਨ ਦੀ ਕੋਸ਼ਿਸ਼ ਕਰਦੇ ਆ। ਜਿਵੇਂ ਆ ਚੋਆਂ ਦੇ ਕੰਢੇ ਦੇ ਉੱਪਰ ਕਬਜ਼ੇ ਕੀਤੇ ਹੋਏ ਆ, ਉਹ ਕਬਜ਼ਾ ਕਰਦੇ ਆ। ਜਦੋਂ ਉਹਨਾਂ ਨੂੰ ਜਦੋਂ ਕੋਈ ਰੋਕਦਾ ਨਹੀਂ, ਪ੍ਰਸ਼ਾਸਨ ਜਾਂ ਸਰਕਾਰ ਵੱਲੋਂ ਜਦੋਂ ਉਹਨਾਂ ਨੂੰ ਕੋਈ ਨਹੀਂ ਰੋਕਦਾ, ਇਹਦਾ ਮਤਲਬ ਇਹ ਹੁੰਦਾ ਆ ਕਿ ਉਹਨਾਂ ਨੂੰ ਸ਼ਹਿ ਹੁੰਦੀ ਆ ਕਿ ਤੁਸੀਂ ਇੱਥੇ ਕਬਜ਼ੇ ਹੋ ਜਾਓ, ਤੁਸੀਂ ਇੱਥੇ ਕਬਜ਼ਾ ਕਰ ਲਓ। ਸੋ ਉਹਨਾਂ ਦੇ ਖਿਲਾਫ ਜਦੋਂ ਢੁਕਵੀਆਂ ਤੇ ਬਣਦੀਆਂ ਕਾਰਵਾਈਆਂ ਕਾਨੂੰਨੀ ਨਹੀਂ ਹੁੰਦੀਆਂ, ਇਹਦਾ ਮਤਲਬ ਇਹੀ ਹੁੰਦਾ ਆ ਕਿ ਤੁਹਾਨੂੰ ਪੂਰੀ ਸ਼ਹਿ ਆ ਜੀ, ਤੁਸੀਂ ਇੱਥੇ ਆ ਸਾਰਾ ਕੁਝ ਕਰ ਲਓ। ਜਿਹੜੇ ਬੰਦੇ ਯੂਪੀ ਬਿਹਾਰ ਦੇ ਵਿੱਚ ਕ੍ਰਾਈਮ ਕਰਦੇ ਸੀਗੇ, ਉਹਨਾਂ ਨੂੰ ਇੱਥੇ ਪੰਜਾਬ ਦੇ ਵਿੱਚ ਉੱਥੋਂ ਅਗਲੇ ਉਹ ਤੇ ਕਹਿੰਦੇ ਆ ਯੂਪੀ ਵਾਲੇ, ਬਿਹਾਰ ਵਾਲੇ ਦੇਖੋ ਚੰਗੇ ਆ, ਵਧੀਆ ਅਗਲੇ, ਹਿਮਾਚਲ ਵਾਲੇ ਵੀ ਵਧੀਆ ਆ, ਅਗਲੇ ਚਾਹੁੰਦੇ ਕਿ ਸਾਡਾ ਸੂਬਾ ਵਧੀਆ ਰਵੇ, ਸਾਡਾ ਸੂਬਾ ਸੁਰੱਖਿਅਤ ਰਵੇ। ਉਹ ਕ੍ਰਿਮੀਨਲ ਲੋਕਾਂ ਨੂੰ ਆਪਣੇ ਸੂਬੇ ਚੋਂ ਕੱਢਦੇ ਆ ਔਰ ਸਾਡੇ ਇੱਥੇ ਆਣ ਕੇ ਇੱਥੇ ਕੋਈ ਰੋਕਦਾ ਹੀ ਨਹੀਂ ਹੈਗਾ ਉਹਨਾਂ ਨੂੰ। ਸੋ ਜਿਹੜਾ ਅੱਜ ਮੰਗ ਪੱਤਰ ਦਿੱਤਾ ਗਿਆ ਹੈਗਾ, ਉਹਦੇ ਵਿੱਚ ਇਹੀ ਚੀਜ਼ਾਂ ਕੀਤੀਆਂ ਗਈਆਂ ਨੇ ਮੈਂਸ਼ਨ ਭਈ ਇਹ ਸਾਰਾ ਕੁਝ ਜੋ ਵੀ ਹੈਗਾ ਇਹਦੇ ਤੇ ਰੋਕ ਲੱਗੀ ਜਾ ਲਾਈ ਜਾਵੇ। ਇਹਦੇ ਨਾਲ ਨੁਕਸਾਨ ਕੀ ਹੁੰਦੇ ਆ? ਜਿਹੜੀ ਸਾਡੇ ਆਪਣੇ ਸੂਬਿਆਂ ਦੀ ਪਹਿਚਾਣ ਹੁੰਦੀ ਆ, ਜਿਹੜਾ ਸਾਡਾ ਸੱਭਿਆਚਾਰ ਹੁੰਦਾ ਆ, ਇਹਦੇ ਨਾਲ ਉਹਨੂੰ ਖੋਰਾ ਲੱਗਦਾ ਆ। ਸੋ ਸਾਡਾ ਜਿਹੜਾ ਸੱਭਿਆਚਾਰ ਆ ਪੰਜਾਬ ਦਾ, ਜਿਹਨੂੰ ਆਪਾਂ ਕਹਿੰਦੇ ਕਿ ਪੰਜਾਬ ਵਸਦਾ, ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ, ਅਸੀਂ ਚਾਹੁੰਦੇ ਹਾਂ ਕਿ ਸਾਡਾ ਪੰਜਾਬ ਉਹੀ ਇੱਥੇ ਇੱਦਾਂ ਹੀ ਰਵੇ। ਔਰ ਜਿਹੜੇ ਗੈਰ ਸਿੱਖ ਵੀ ਆ, ਉਹਨਾਂ ਨੂੰ ਵੀ ਮੈਂ ਚਾਹੁੰਦਾ ਕਿ ਉਹ ਵੀ ਇਸ ਗੱਲ ਤੋਂ ਅਵੇਅਰ ਹੋਣ। ਕਈ ਵਾਰ ਉਹ ਇਸ ਗੱਲ ਨੂੰ ਇਉਂ ਕਹਿੰਦੇ ਆ, ਉਹ ਕਹਿੰਦੇ ਬਈ ਭਈ ਕਾਨੂੰਨ ਇੱਦਾਂ ਆ ਤੇ ਸੰਵਿਧਾਨ ਦੇ ਮੁਤਾਬਕ ਤੁਸੀਂ ਉਹਨਾਂ ਨੂੰ ਇੱਥੋਂ ਕੱਢ ਨਹੀਂ ਸਕਦੇ। ਪਰ ਸੰਵਿਧਾਨ ਤੇ ਕਾਨੂੰਨ ਦੇ ਮੁਤਾਬਕ ਹੀ ਜਿੱਦਾਂ ਭਾਰਤ ਦੇ ਹੋਰ ਸੱਤ ਅੱਠ ਸੂਬਿਆਂ ਦੇ ਵਿੱਚ ਲਿਮਿਟ ਹੈਗੀਆਂ ਲਿਮਿਟਸ, ਸੋ ਉਹਨਾਂ ਤਰਜ਼ਾਂ ਦੇ ਉੱਪਰ ਪੰਜਾਬ ਨੂੰ ਵੀ ਉਹਦੇ ਵਿੱਚ ਹੀ ਲੈ ਕੇ ਆਉਣਾ ਚਾਹੀਦਾ।
ਸੋ ਇਹ ਗੱਲਬਾਤ ਵੀ ਕੀਤੀ ਗਈ ਹੈ ਜਥੇਬੰਦੀਆਂ ਦੇ ਵੱਖ-ਵੱਖ ਨੁਮਾਇੰਦਿਆਂ ਦੇ ਨਾਲ ਜੋ ਕਿ ਪਹੁੰਚੇ ਹੋਏ ਸੀ, ਤਾਂ ਮੰਗ ਪੱਤਰ ਉਹਨਾਂ ਨੂੰ ਉਹਨਾਂ ਵੱਲੋਂ ਡੀਸੀ ਮੈਮ ਨੂੰ ਦਿੱਤਾ ਗਿਆ ਹੈ ਕਿ ਜਿਹੜੇ ਪ੍ਰਵਾਸੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਵਿਦਆਊਟ ਵੈਰੀਫਿਕੇਸ਼ਨ ਰਹਿ ਰਹੇ ਨੇ, ਇਹਨਾਂ ਵੱਲ ਧਿਆਨ ਦਿੱਤਾ ਜਾਵੇ ਤਾਂ ਜੋ ਇਹ ਜਿਹੜੇ ਕਿ ਬੇਖੌਫ ਹੋ ਕੇ ਕ੍ਰਾਈਮ ਕਰਦੇ ਨੇ ਉਸ ਤੇ ਥੋੜੀ ਰੋਕਥਾਮ ਲੱਗ ਸਕੇ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ ਮੈਂ ਅਨਿਕੇਸ਼ ਸ਼ਰਮਾ, ਤੁਸੀਂ ਦੇਖ ਰਹੇ ਹੋ jagbani ਟੀਵੀ।